ਸਟੰਟਬਾਜ਼ਾਂ ਲਈ ਆ, ਕਿਉਂਕਿ ਸਟੰਟਬਾਜ਼ ਧਿਆਨ ਦੇਣ, ਕਿਉਂਕਿ ਪੁਲਿਸ ਉਹਨਾਂ ਨੂੰ ਇਨਾਮ ਦੇ ਰਹੀ ਆ। ਇਨਾਮ ਕਿਸ ਤਰੀਕੇ ਦਾ ਦੇ ਰਹੀ ਆ, ਇਹ ਪੂਰੀ ਖਬਰ ਵੇਖਣ ਤੋਂ ਬਾਅਦ ਪਤਾ ਲੱਗ ਹੀ ਜਾਏਗਾ ਤੇ ਕਈਆਂ ਨੂੰ ਸਮਝ ਵੀ ਆ ਚੁੱਕੀ ਹੋਣੀ ਆ, ਕਿਉਂਕਿ ਹਾਲ ਹੀ ਦੇ ਵਿੱਚ Amritsar ਪੁਲਿਸ ਨੇ ਵੀ ਇੱਕ ਸਟੰਟਬਾਜ਼ ਨੂੰ ਮੋਟਾ ਚਲਾਨ ਕੱਟ ਕੇ ਇਨਾਮ ਦਿੱਤਾ ਹੈ। ਦਰਅਸਲ ਸੋਸ਼ਲ ਮੀਡੀਆ ਤੇ ਫੇਮ ਹਾਸਲ ਕਰਨ ਦੇ ਵਾਸਤੇ ਕੁਝ ਨੌਜਵਾਨ ਜਿਹੜੇ ਨੇ, ਉਹ ਲਗਾਤਾਰ ਇਸ ਤਰੀਕੇ ਦੀਆਂ ਰੀਲਾਂ ਪਾਉਂਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਵੱਧ ਵਿਊ ਆ ਜਾਣਗੇ ਤੇ ਉਹਨਾਂ ਦੇ ਖਾਤੇ ਜਿਹੜੇ ਨੇ ਸੋਸ਼ਲ ਮੀਡੀਆ ਤੇ ਉਹ ਮੋਨੋਟਾਈਜ਼ ਹੋ ਜਾਣਗੇ ਜਾਂ ਫਿਰ ਉਹਨਾਂ ਨੂੰ ਕਿਸੇ ਤਰੀਕੇ ਦੀ ਐਡ ਮਿਲ ਜਾਏਗੀ। ਪਰ ਇਸੇ ਚੱਕਰ ਦੇ ਵਿੱਚ ਸਟੰਟਬਾਜ਼ ਭੁੱਲ ਜਾਂਦੇ ਹਨ ਕਿ ਜਿਸ ਤਰੀਕੇ ਦੇ ਉਹ ਸਟੰਟ ਕਰਦੇ ਹਨ, ਉਹਨਾਂ ਦੀ ਜਾਨ ਤਾਂ ਜਾ ਹੀ ਸਕਦੀ ਆ ਤੇ ਕਿਸੇ ਹੋਰ ਲਈ ਵੀ ਉਹ ਮੌਤ ਦਾ ਕਾਲ ਬਣ ਸਕਦੇ ਨੇ, ਕਿਉਂਕਿ ਅਜਿਹੀਆਂ ਕਈ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਅਕਸਰ ਵੇਖੀਆਂ ਜਾਂਦੀਆਂ ਨੇ, ਜਦੋਂ ਕੋਈ ਸਟੰਟ ਕਰਦਾ ਤੇ ਉਸ ਦੇ ਚੱਕਰ ਦੇ ਵਿੱਚ ਆਲੇ ਦੁਆਲੇ ਵਾਲਾ ਬੰਦਾ ਵੀ ਰਗੜਿਆ ਜਾਂਦਾ ਹੈ। ਪਰ ਹੁਣ ਇਹਨਾਂ ਸਟੰਟਬਾਜ਼ਾਂ ਤੇ ਪੁਲਿਸ ਨੇ ਨਕੇਲ ਕੱਸਣ ਦੀ ਤਾਂ ਪਹਿਲਾਂ ਹੀ ਕਮਰ ਕੱਸੀ ਹੋਈ ਆ, ਪਰ ਇਹ ਸਟੰਟਬਾਜ਼ ਤੇ ਪੁਲਿਸ ਨੇ ਮੋਟਾ ਚਲਾਨ ਕੀਤਾ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਵੀਡੀਓ।